ਸਤਿ ਸ਼੍ਰੀ ਅਕਾਲ, hanji Punjab ਦੇਖ ਰਹੇ ਹੋ ਤੇ ਮੈਂ ਪ੍ਰਦੀਪ ਅਡੋਲ। ਜਿਵੇਂ ਅੱਜ ਕੱਲ੍ਹ ਆਪਾਂ ਜ਼ਿੰਦਗੀ ਦੇ ਵਿੱਚ ਹਰ ਕੋਈ ਚਾਹ ਰਿਹਾ ਕਿ ਅੱਗੇ ਵਧੀਏ, ਉਵੇਂ ਹੀ ਜ਼ਿੰਦਗੀ ਦੇ ਵਿੱਚ ਭੱਜ ਦੌੜ ਦੇ ਚੱਲਦਿਆਂ ਅਸੀਂ ਗੱਡੀਆਂ ਖਰੀਦ ਰਹੇ ਹਾਂ ਤੇ ਹੋਰ ਬਹੁਤ ਸਾਰੇ ਸਮਾਨ ਦੀ ਖਰੀਦੋ ਫਰੋਖਤ ਕਰਦੇ ਹਾਂ। ਪਰ ਉੱਥੇ ਬਹੁਤ ਸਾਰੇ ਐਦਾਂ ਦੇ ਲੋਕ ਨੇ ਜੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਪਛਾੜ ਕੇ ਆਪਣੇ ਇੱਕ ਵੱਖਰੇ ਤਰੀਕੇ ਦੇ ਨਾਲ ਜ਼ਿੰਦਗੀ ਜਿਉਂਦੇ ਨੇ। ਜੇ ਇਸ ਤੋਂ ਪਿੱਛੇ ਦੀ ਝਾਤ ਮਾਰੀ ਜਾਵੇ ਤਾਂ ਸਾਈਕਲ 'ਤੇ, ਜਿਵੇਂ ਪੁਰਾਣੇ ਸਮੇਂ ਦੇ ਵਿੱਚ ਸਾਈਕਲ ਦੀ ਸ਼ੁਰੂਆਤ ਹੋਈ ਸੀ, ਤਾਂ ਸਾਈਕਲ 'ਤੇ ਬਹੁਤ ਸਾਰੇ ਲੋਕ ਜਿਹੜੇ ਆ ਆਪਣਾ ਜੀਵਨ ਬਸਰ ਕਰਦੇ ਸੀ, ਕਿਤੇ ਵੀ ਜਾਣਾ ਹੈ ਤਾਂ ਸਾਈਕਲ 'ਤੇ ਜਾਂਦੇ ਸੀ ਤੇ ਨਾਲ ਹੀ ਆਪਣੀ ਸਿਹਤ ਦਾ ਵੀ ਧਿਆਨ ਰੱਖਦੇ ਸੀ। ਉੱਥੇ ਹੀ ਅੱਜ ਦੇ ਸਮੇਂ ਦੇ ਵਿੱਚ ਬਹੁਤ ਘੱਟ ਲੋਕ ਐਦਾਂ ਦੇ ਆ ਜੋ ਕਿ ਸਾਈਕਲ ਦੀ ਸਵਾਰੀ ਬਣ ਕੇ ਰਹਿ ਰਹੇ ਨੇ। ਮੇਰੇ ਨਾਲ ਰੂਪੇਸ਼ ਬਾਲੀ ਜੀ ਮੌਜੂਦ ਨੇ, ਜੋ ਕਿ ਏਅਰ ਫੋਰਸ ਦੀ ਜੋਬ ਛੱਡ ਕੇ ਉਹਨਾਂ ਦੇ ਵੱਲੋਂ ਸਾਈਕਲ ਤੇ ਜਿਹੜੀ ਆ ਆਪਦੀ ਸਵਾਰੀ ਸ਼ੁਰੂ ਕੀਤੀ ਗਈ। ਸਾਈਕਲ ਤੇ ਬਹੁਤ ਸਾਰੀਆਂ ਜਗ੍ਹਾ ਘੁੰਮ ਚੁੱਕੇ ਨੇ ਤੇ ਨਾਲ ਹੀ ਲੋਕਾਂ ਨੂੰ ਵੀ ਜਾਗਰੂਕ ਕਰ ਰਹੇ ਨੇ ਕਿ ਅਸੀਂ ਸਾਈਕਲ ਤੇ ਇੱਕ ਤਾਂ ਸਿਹਤਮੰਦ ਰਹਿ ਸਕਦੇ ਹਾਂ, ਦੂਸਰਾ ਕਿ ਆਪਣੇ ਆਪ ਨੂੰ ਕਿਸ ਤਰੀਕੇ ਦੇ ਨਾਲ ਫਿੱਟ ਰੱਖ ਸਕਦੇ ਹਾਂ ਤੇ ਸਾਈਕਲ ਤੇ ਜਿਵੇਂ ਪੁਰਾਣੇ ਸਮੇਂ ਦੇ ਵਿੱਚ ਸਫ਼ਰ ਕਰਦੇ ਸੀ ਤੇ ਉਵੇਂ ਜ਼ਿੰਦਗੀ ਜਿਉ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਕਿਵੇਂ ਹੋ?
ਵਧੀਆ ਮੈਮ।
ਐਨੀ ਦੂਰੋਂ ਤੁਸੀਂ ਸਾਈਕਲ ਚਲਾ ਕੇ ਆਏ ਹੋ, ਥੱਕ ਤੇ ਨਹੀਂ ਗਏ?
ਨਹੀਂ ਨਹੀਂ ਮੈਮ, ਮੈਨੂੰ ਤੇ ਹੁਣ ਆਦਤ ਹੋ ਗਈ ਹੈਗੀ। 100-200 ਕਿਲੋਮੀਟਰ ਹੁਣ ਮੈਨੂੰ ਪਤਾ ਨਹੀਂ ਚੱਲਦਾ, ਐਵੇਂ ਲੱਗਦਾ ਕਿ ਲੋਕਲ ਹੀ ਆਇਆ ਹੈਗਾ ਵਾਂ।
ਡੇਲੀ ਕਿੰਨਾ ਚਲਾ ਲੈਂਦੇ ਹੋ?
ਮੈਮ, ਮਿਨੀਮਮ ਪਰਮਾਤਮਾ ਹੀ ਚਲਵਾਉਣ ਵਾਲਾ ਹੈਗਾ।
ਜੀ।
100 ਕਿਲੋਮੀਟਰ ਤੇ ਮੈਂ ਡੇਲੀ ਚਲਾਉਂਦਾ ਹੀ ਚਲਾਉਂਦਾ ਹੈਗਾ। ਜਿਵੇਂ ਇਸ ਸਾਲ ਮੈਂ ਅਜੇ ਤੱਕ 21,844 ਕਿਲੋਮੀਟਰ ਚਲਾ ਚੁੱਕਿਆ ਔਰ ਟੋਟਲ ਕੱਲ੍ਹ ਤੱਕ ਜਿਹੜਾ ਹੈਗਾ ਮੈਂ 1,49,634 ਕਿਲੋਮੀਟਰ ਕਰ ਚੁੱਕਿਆ ਹੈਗਾ ਵਾਂ।
ਜੀ। ਅੱਛਾ।
ਹਾਂਜੀ।
ਜਿਵੇਂ ਹੁਣ ਤੁਸੀਂ ਸਵੇਰੇ ਘਰੋਂ ਚੱਲਦੇ ਹੋ ਨਾ ਤੇ ਸ਼ਾਮ ਨੂੰ ਘਰੇ ਪਹੁੰਚਦੇ ਹੋ, ਤੇ ਸਵੇਰੇ ਕਿੰਨੇ ਵਜੇ ਤੁਸੀਂ ਘਰੋਂ ਚੱਲਦੇ ਹੋ ਤੇ ਕਿੰਨਾ ਡੇਲੀ ਦਾ ਜਿਹੜਾ ਸਫ਼ਰ ਤੈਅ ਕਰਦੇ ਹੋ?
ਹਾਂਜੀ। ਮੈਮ, 100 ਕਿਲੋਮੀਟਰ ਤੇ ਚੱਲਣਾ ਹੀ ਚੱਲਣਾ। ਨਾਲ ਮੈਂ ਇੱਕ ਸੁਨੇਹਾ ਦੇਣਾ ਚਾਹੁੰਦਾ, ਜਿਹੜੇ ਆਪਣਾ ਫਿਜ਼ੀਕਲ ਐਕਟੀਵਿਟੀ ਕਰਨਾ ਚਾਹੁੰਦੇ ਲੇਕਿਨ ਟਾਈਮ ਦੀ ਪਾਬੰਦੀ ਕਾਰਨ ਨਹੀਂ ਕਰ ਪਾਉਂਦੇ, ਉਹਨਾਂ ਨੂੰ ਬਜ਼ੁਰਗਾਂ ਦਾ ਇੱਕ ਕਹਾਵਤ ਯਾਦ ਰੱਖਣੀ ਚਾਹੀਦੀ ਹੈ, ਜਦ ਜਾਗੋ ਤਦੀ ਸਵੇਰਾ।
ਜੀ।
ਅਗਰ ਤੁਸੀਂ ਵਾਕ ਕਰਨਾ ਚਾਹੁੰਦੇ ਹੋ, ਜੋਗਿੰਗ ਕਰਨਾ ਚਾਹੁੰਦੇ ਹੋ, ਸਾਈਕਲਿੰਗ ਕਰਨਾ ਚਾਹੁੰਦੇ ਹੋ, ਕੁਛ ਵੀ, ਉਹਨੂੰ ਟਾਈਮ ਬਾਉਂਡ ਨਾ ਕਰੋ। ਜਦ ਤੁਹਾਨੂੰ ਟਾਈਮ ਮਿਲਦਾ ਹੈ, ਕਿਉਂਕਿ ਅੱਜ ਕੱਲ੍ਹ ਹਰੇਕ ਦੀ ਲਾਈਫ ਬਿਜ਼ੀ ਹੋ ਗਈ ਹੈਗੀ, ਬਹੁਤ ਸਾਰੀ ਕਮਿਟਮੈਂਟਸ ਹੁੰਦੀਆਂ ਹੈਗੀਆਂ, ਤਾਂ ਅਸੀਂ ਨਾਗਾ ਨਾ ਪਾਈਏ। ਜਦ ਵੀ ਟਾਈਮ ਮਿਲਦਾ ਹੈ, ਆਪਣੀ ਜਿਹੜੀ ਤੁਸੀਂ ਐਕਟੀਵਿਟੀ ਸੋਚੀਏ, ਚਾਹੇ 5 ਮਿੰਟ ਕਰੋ, ਉਹਨੂੰ ਕਰੋ ਜ਼ਰੂਰ, ਤਾਂ ਕਿ ਉਹ ਕੰਟੀਨਿਊਸ ਚ ਰਹੇ। ਔਰ ਅਗਰ 21 ਦਿਨ ਅਸੀਂ ਕੋਈ ਵੀ ਕਰ ਲੈਂਦੇ ਹਾਂ ਤੇ ਸਾਇੰਟੀਫਿਕਲੀ ਪ੍ਰੂਵਨ ਹੈਗਾ, ਉਹ ਐਕਟੀਵਿਟੀ ਸਾਡੀ ਆਦਤ ਵਿੱਚ ਸ਼ੁਮਾਰ ਹੋ ਜਾਂਦੀ ਹੈਗੀ ਹੈ। ਤੇ ਮੈਂ ਇਹੀਓ ਕਹਿਣਾ ਚਾਹੁੰਦਾ ਕਿ ਜਿਹੜੀ ਵੀ ਐਕਟੀਵਿਟੀ ਹੈਗੀ ਹੈ ਅਸੀਂ ਕਰੀਏ, ਲੇਕਿਨ ਅੱਜ ਕੱਲ੍ਹ ਜਿਹੜੇ ਬਿਮਾਰੀਆਂ ਦਾ ਕਾਰਨ ਅਸੀਂ ਸ਼ਿਕਾਰ ਹੋ ਰਹੇ ਹਾਂ, ਉਹਦਾ ਮੇਨ ਕਾਰਨ ਹੈਗਾ ਅਸੀਂ ਪਸੀਨਾ ਕੱਢਣਾ ਬੰਦ ਕੀਤਾ ਹੋਇਆ ਹੈ।
ਜੀ।
ਅਸੀਂ ਪਸੀਨਾ ਕੱਢ ਕੇ ਰਾਜੀ ਨਹੀਂ ਗੇ। ਸਾਨੂੰ ਛੋਟੇ ਤੋਂ ਛੋਟੇ ਡਿਸਟੈਂਸ ਵਾਸਤੇ ਵੀ, ਚਾਹੇ ਬੱਚੇ ਹੈ, ਚਾਹੇ ਵੱਡੇ ਵੇ, ਜੋ ਵੀ ਹੈ, ਉਹਨਾਂ ਨੂੰ ਗੱਡੀਆਂ ਚਾਹੀਦੀਆਂ, ਬਿਨਾਂ ਗੱਡੀਆਂ ਤੋਂ ਹਿਲਦੇ ਨਹੀਂ ਗੇ।
ਹੂੰ।
ਉਹਨਾਂ ਦਾ ਵੱਸ ਚੱਲੇ ਤੇ ਮੈਂ ਕਈ ਵਾਰ ਦੇਖਦਾ ਹੁੰਦਾ ਵਾਂ ਕਿ ਬਿਲਕੁਲ ਸ਼ੋਰੂਮ ਦੇ ਲਾਗੇ ਲਾ ਦਿੰਦੇ ਹੈਗੇ ਵੇ, ਮਤਲਬ ਵੱਸ ਚੱਲੇ ਤੇ ਸ਼ੋਰੂਮ ਦੇ ਅੰਦਰ ਹੀ ਲੈ ਜਾਣ ਗੱਡੀ।
ਹੂੰ। ਹੂੰ।
ਮਤਲਬ ਇੰਨਾ ਵੀ ਨਹੀਂ ਆਪਣਾ ਗੋਡਿਆਂ ਨੂੰ ਉਹ ਤਕਲੀਫ ਦੇਣਾ ਚਾਹੁੰਦੇ।
ਜੀ।
ਇੰਨਾ ਲੋਕਾਂ ਦੇ ਕਾਰਨ ਹੀ ਹਰ ਜਗ੍ਹਾ ਜਿਹੜੇ ਗੋਡਿਆਂ ਨੂੰ ਤਕਲੀਫ ਨਹੀਂ ਦੇਣਾ ਚਾਹੁੰਦੇ, ਹਰ ਸ਼ਹਿਰ ਦੇ ਘੁਟਨਾ ਬਦਲੀ ਕੇਂਦਰ ਖੁੱਲ੍ਹ ਰਹੇ ਹੈਗੇ, ਨੀ ਜੁਆਇੰਟ ਰਿਪਲੇਸਮੈਂਟ ਸੈਂਟਰ।
ਜੀ। ਹੂੰ।
ਹੁਣ ਮਰਜ਼ੀ ਤੁਹਾਡੀ ਹੈ ਜੀ, ਚਾਹੇ ਤਾਂ ਤੁਸੀਂ ਗੋਡੇ ਬਦਲਵਾਓ ਜਾਂ ਆਪਣੇ ਗੋਡਿਆਂ ਨੂੰ ਕਸ਼ਟ ਦਿਓ।
ਜੀ।
ਜਿਹੜੀ ਵੀ ਚੀਜ਼ ਅਸੀਂ ਇਸਤੇਮਾਲ ਨਹੀਂ ਕਰਦੇ, ਉਹ ਕੰਡਮ ਹੋ ਜਾਂਦੀ ਹੈ, ਚਾਹੇ ਗੱਡੀ ਹੈਗੀ, ਚਾਹੇ ਸਾਡਾ ਸਰੀਰ ਹੈ।
ਹੂੰ। ਜੀ। ਹੂੰ।
ਅਸੀਂ ਗੱਡੀਆਂ ਦੀ ਸਰਵਿਸ ਟਾਈਮਲੀ ਕਰਾਈਦਾ। ਕਾਰਨ ਕੀ ਹੈਗਾ? ਸਾਨੂੰ ਚਿੰਤਾ ਹੁੰਦੀ ਹੈ ਕਿ ਇੰਜਨ ਨਾ ਸੀਜ਼ ਹੋ ਜਾਏ।
ਜੀ।
ਇੰਜਨ ਸੀਜ਼ ਹੋ ਗਿਆ ਤੇ ਪੈਸੇ ਐਕਸਟਰਾ ਪੈਣਗੇ ਸਾਨੂੰ।
ਹੂੰ।
ਲੇਕਿਨ ਇਹ ਪਰਮਾਤਮਾ ਨੇ ਵੀ ਇਹ ਬੜਾ ਸੋਹਣਾ ਇੰਜਨ ਸਾਨੂੰ ਦਿੱਤਾ ਹੋਇਆ ਹੈ, ਜਿਹਦੇ ਉੱਤੇ ਪੂਰੀ ਫੈਮਿਲੀ ਡਿਪੈਂਡ ਹੁੰਦੀ ਹੈ, ਉਹਦੀ ਅਸੀਂ ਪਰਵਾਹ ਨਹੀਂ ਕਰਦੇ।
ਜੀ। ਜੀ।
ਜਿਵੇਂ ਹੁਣ ਤੁਸੀਂ ਸ਼ੁਰੂਆਤ ਵਿੱਚ ਦੱਸ ਰਹੇ ਸੀਗੇ ਕਿ ਪਿੱਛੇ ਲੋਕ ਸਾਈਕਲ 'ਤੇ ਹੀ ਚੱਲਿਆ ਕਰਦੇ ਸੀ, ਸਾਈਕਲ 'ਤੇ ਚੱਲਦੇ ਸੀ ਅਤੇ ਬੜੇ ਸੁਖੀ ਰਹਿੰਦੇ ਸੀ ਜੀ।
ਹੂੰ। ਹੂੰ। ਜੀ।
ਦੇਖੋ, ਉਹਨਾਂ ਦੀ ਉਮਰ ਵੀ ਜ਼ਿਆਦਾ ਹੁੰਦੀ ਸੀਗੀ।
ਹੂੰ।
ਅਗਰ ਦੇਖੀਏ ਤਾਂ ਸਾਡੇ ਨਾਨਾ ਦਾਦਾ ਜਾਂ ਹੋਰ ਜਿਹੜੇ ਪੜਦਾਦੇ ਸੀਗੇ, ਉਹ 90 90, 100 100 ਸਾਲ ਆਰਾਮ ਨਾਲ ਜੀਆ ਕਰਦੇ ਸੀਗੇ।
ਜੀ।
ਅਸੀਂ ਤਾਂ 55 60 ਨਹੀਂ ਪਹੁੰਚ ਪਾ ਰਹੇ ਹੈਗੇ ਹਾਂ।
ਹੂੰ।
ਉਸ ਤੋਂ ਇਲਾਵਾ ਉਹ ਸਾਈਕਲਾਂ 'ਤੇ ਚੱਲ ਕੇ ਉਹਨਾਂ ਨੇ 8 8 10 10 ਬੱਚਿਆਂ ਦਾ ਪਰਿਵਾਰ ਪਾਲਿਆ ਸੀਗਾ, ਔਰ ਆਪਾਂ ਗੱਡੀਆਂ 'ਤੇ ਘੁੰਮ ਕੇ ਦੋ ਬੱਚੇ ਨਹੀਂ ਪਾਲ ਪਾ ਰਹੇ ਹਾਂ, ਕਿਉਂਕਿ ਅਸੀਂ ਅੰਗਰੇਜ਼ਾਂ ਵਾਲੀ ਇੱਕ ਸਿੱਖ ਲਿੱਤਾ, ਹਰ ਚੀਜ਼ ਦਾ ਲੋਨ ਚੱਕ ਲਈਦਾ।
ਜੀ। ਪਾਲਣ ਪੋਸ਼ਣ ਕੀਤਾ, ਹਾਂਜੀ। ਜੀ। ਹੂੰ।
ਨੌਕਰੀ ਲੱਗਦੇ ਗੱਡੀ ਦਾ ਲੋਨ, ਮੋਬਾਈਲ ਦਾ ਲੋਨ, ਫਰਿੱਜ ਦਾ ਲੋਨ, ਏਸੀ ਦਾ ਲੋਨ।
ਜੀ। ਕਿਸ਼ਤਾਂ 'ਤੇ ਹੋ ਗਈ ਸਾਰੀ ਜ਼ਿੰਦਗੀ।
ਜਿਵੇਂ ਆਪਾਂ ਪਹਿਲੇ ਕਹਿੰਦੇ ਸੀ ਅੰਗਰੇਜ਼ ਕਿਸ਼ਤਾਂ 'ਹੀ ਜੰਮਦੇ, ਕਿਸ਼ਤਾਂ ਹੀ ਮਰਦੇ ਆ, ਹੁਣ ਅਸੀਂ ਵੀ ਕਿਸ਼ਤਾਂ ਹੀ ਜੰਮਦੇ ਹਾਂ, ਕਿਸ਼ਤਾਂ ਹੀ ਮਰਦੇ ਹਾਂ।
ਜੀ।
ਤਨਖਾਹ ਇੱਕ ਆਉਂਦੀ ਹੈ, ਕੱਟਣ ਦੀਆਂ ਕਿਸ਼ਤਾਂ 50 ਹੁੰਦੀਆਂ।
ਜੀ।
ਫਿਰ ਸਾਨੂੰ ਡਿਪਰੈਸ਼ਨ ਔਰ ਦੁਨੀਆ ਭਰ ਦੇ ਰੋਗ ਹੁੰਦੇ, ਹਾਈ BP ਹੁੰਦਾ ਹੈਗਾ, ਫਿਰ ਅਸੀਂ ਡਾਕਟਰਾਂ ਦੇ ਕੋਲ ਭੱਜਦੇ ਹੈਗੇ ਹਾਂ।
ਜੀ। ਹੂੰ।
ਅਤੇ ਅਗਰ ਅਸੀਂ ਰੱਬ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਈਏ ਔਰ ਆਪਣੀ ਜ਼ਰੂਰਤਾਂ ਘਟਾ ਦਈਏ, ਜਿੰਨਾ ਚੀਜ਼ਾਂ ਨੂੰ ਪਹਿਲੇ ਅਸੀਂ ਲਗਜ਼ਰੀ ਕਹਿੰਦੇ ਸੀ, ਅੱਜ ਕੱਲ੍ਹ ਕਹਿੰਦੇ ਨਹੀਂ ਨਹੀਂ, ਇਹ ਜ਼ਰੂਰਤ ਹੈਗੀ।
ਜੀ। ਹੂੰ।
ਅਸੀਂ ਵੱਧੋ ਵੱਧੀ ਉਹਨੂੰ ਨੈਸੈਸਿਟੀ ਬਣਾ ਲਿੱਤੀ ਹੈਗੀ।
ਜੀ। ਜੀ।
ਐਸੀ ਕਰਕੇ ਪਰੇਸ਼ਾਨ ਰਹਿੰਦੇ ਹਾਂ। ਅਤੇ ਮੈਂ ਸਾਰਿਆਂ ਨੂੰ ਕਹਿੰਦਾ ਕਿ ਦੇਖੋ, ਸਮਾਜ ਦੀ ਸਾਰਿਆਂ ਨਾਲੋਂ ਛੋਟੀ ਯੂਨਿਟ ਅਸੀਂ ਖੁਦ ਹਾਂ।
ਜੀ।
ਸਮਾਜ ਸਾਡੇ ਤੋਂ ਹੀ ਸ਼ੁਰੂ ਹੁੰਦਾ ਹੈ ਜੀ, ਪਰਿਵਾਰ ਵੀ ਸਾਡੇ ਤੋਂ ਹੀ ਸ਼ੁਰੂ ਹੁੰਦਾ ਹੈਗਾ।
ਹੂੰ। ਬਿਲਕੁਲ।
ਅਗਰ ਅਸੀਂ ਹੈਲਦੀ ਹਾਂ ਤਾਂ ਹੀ ਸਾਡਾ ਪਰਿਵਾਰ ਹੈਲਦੀ ਹੈ, ਪਰਿਵਾਰ ਖੁਸ਼ ਹੈਗਾ।
ਹੂੰ। ਜੀ। ਹੂੰ।
ਕਿਉਂ ਅਸੀਂ ਹੈਲਦੀ ਹਾਂ ਅਤੇ ਪਰਿਵਾਰ ਨੂੰ ਕਮਾ ਕੇ ਲਿਆ ਕੇ ਦਾਂਗੇ, ਕੁਛ ਕੰਟਰੀਬਿਊਟ ਕਰਾਂਗੇ, ਔਰ ਪਰਿਵਾਰ ਨੂੰ ਸਹਾਰਾ ਦੇਣ ਤੋਂ ਬਾਅਦ ਹੀ ਅਸੀਂ ਫਿਰ ਸਮਾਜ ਦਾ ਸੋਚਾਂਗੇ।
ਜੀ। ਜੀ।
ਅਤੇ ਉਸੀ ਕਰਕੇ ਸਾਰਿਆਂ ਸਾਡੇ ਗੁਰਦਾਸ ਮਾਨ ਸਾਹਿਬ ਨੇ ਵੀ ਕਿਹਾ ਸੀਗਾ, ਬਾਕੀ ਦੀ ਗੱਲਾਂ ਬਾਅਦ ਵਿੱਚ, ਪਹਿਲਾਂ ਸਿਹਤ ਜ਼ਰੂਰੀ ਹੈ।
ਹੂੰ। ਸਿਹਤ ਜ਼ਰੂਰੀ ਹੈ। ਹੂੰ।
ਔਰ ਸਾਡੇ CM ਸਾਹਿਬ ਵੀ ਕਹਿੰਦੇ ਹੈਗੇ ਕਿ ਬਾਕੀ ਦੀ ਗੱਲਾਂ ਬਾਅਦ ਵਿੱਚ, ਪਹਿਲਾਂ ਸਿਹਤ ਜ਼ਰੂਰੀ ਹੈ। ਲੇਕਿਨ ਅਸੀਂ ਸਿਹਤ ਨੂੰ ਹੀ ਪਿੱਛੇ ਛੱਡਿਆ, ਬਾਕੀ ਦੀ ਗੱਲਾਂ ਸਾਰੀਆਂ ਅੱਗੇ ਕੀਤੀਆਂ ਹੋਈਆਂ।
ਅੱਗੇ ਨੇ। ਹੂੰ।
ਅਤੇ ਤੁਸੀਂ ਆਪਣੇ ਸਿਹਤਮੰਦ ਰਹੋਗੇ ਤਾਂ ਹੀ ਤੁਸੀਂ ਸਮਾਜ ਦਾ, ਘਰ ਦਾ ਔਰ ਦੇਸ਼ ਦਾ ਭਲਾ ਕਰ ਪਾਓਗੇ। ਅਤੇ ਇਸ ਕਰਕੇ ਮੈਂ ਇਹੀਓ ਸੁਨੇਹਾ ਦੇਣ ਵਾਸਤੇ ਡੇਲੀ 100 ਕਿਲੋਮੀਟਰ ਚਲਾਉਂਦਾ ਹੈਗਾ ਵਾਂ।
ਹੂੰ।
ਉਸ ਤੋਂ ਇਲਾਵਾ ਮੈਂ ਐਨਵਾਇਰਮੈਂਟ ਵਾਸਤੇ ਦੇਖਦਾ, ਦੇਖੋ ਅੱਜ ਕੱਲ੍ਹ ਸਾਡਾ ਗ੍ਰੀਨ ਬੈਲਟ ਘਟਦੀ ਜਾ ਰਹੀ ਹੈਗੀ। ਆਪਾਂ ਇਸ ਰੁੱਖ ਦੇ ਸਾਹਮਣੇ ਦੇ ਥੱਲੇ ਖੜ੍ਹੇ ਹਾਂ ਅਤੇ ਬਜ਼ੁਰਗਾਂ ਕਿਸੇ ਨੇ ਲਾਇਆ ਸੀ ਅਤੇ ਅੱਜ ਅਸੀਂ ਉਹਦਾ ਆਨੰਦ ਮਾਣ ਪਾ ਰਹੇ ਹਾਂ, ਲੇਕਿਨ ਅਗਲਿਆਂ ਵਾਸਤੇ ਕੀ ਛੱਡ ਕੇ ਜਾ ਰਹੇ ਹਾਂ?
ਜੀ। ਆਨੰਦ ਮਾਣ ਰਹੇ ਜੀ।
ਤੁਹਾਨੂੰ ਇੱਕ ਛੋਟਾ ਜਿਹਾ ਐਗਜ਼ਾਮਪਲ ਦੇਣਾ, ਤੁਸੀਂ ਚਾਹੇ ਜਾਂਦੇ ਦੇਖ ਵੀ ਲਿਓ, ਬਨੂੜ ਤੋਂ ਜਿਹੜਾ ਰਾਜਪੁਰਾ ਜਾ ਰਿਹਾ ਹੈਗਾ, ਉਹਦੇ ਵਿੱਚ 4-5 ਸਾਲ ਤੋਂ ਐਡੇ ਐਡੇ ਹੋ ਗਏ ਸੀ ਕਨੇਰ ਦੇ ਬੂਟੇ।
ਜੀ। ਜੀ।
ਇਹ ਟੋਲ ਪਲਾਜ਼ਾ ਜਿਹੜੀ ਕੰਪਨੀ ਹੈਗੀ, ਉਹਨਾਂ ਨੇ ਸਾਰੇ ਉਹ ਕੱਟ ਤੇ ਹੈਗੇ, JCB ਲਾ ਕੇ ਸਾਰੇ ਪੱਟ ਤੇ ਵੇਂ।
ਅੱਛਾ। ਹੂੰ।
ਅਤੇ ਕਿਉਂ? ਕਹਿੰਦੇ ਨਵੇਂ ਬੂਟੇ ਲਾਵਾਂਗੇ। ਇਹ ਤਾਂ ਇਹ ਗੱਲ ਹੋ ਗਈ ਘਰ 'ਚ ਨਵਾਂ ਜੀ ਆਉਣਾ ਅਤੇ ਪੁਰਾਣੇ ਬੱਚੇ ਮਾਰ ਦਈਏ।
ਜੀ, ਇਹੀ ਚੱਕਰ ਤਾਂ ਨਹੀਂ ਕਿ ਵਾਹ ਵਾਹ ਖੱਟਣੀ ਹੋਵੇ ਕਿ ਅਸੀਂ ਨਵੇਂ ਦਰਖਤ ਲਾ ਰਹੇ ਹਾਂ?
ਅਤੇ ਉਹਦਾ ਫਾਇਦਾ ਕੀ ਜੀ? ਅਗਰ ਤੁਸੀਂ 16,000 ਤੁਹਾਨੂੰ ਕੰਪਨੀ, ਅੱਜ ਕੱਲ੍ਹ ਤਾਂ ਟਾਰਗੇਟ ਹੁੰਦੇ ਹਰ ਚੀਜ਼ ਦੇ ਜੀ, ਹਰ ਕੰਪਨੀ ਟਾਰਗੇਟ ਹੁੰਦਾ ਹੈ, ਹਰ ਚੀਜ਼ ਟਾਰਗੇਟ 'ਤੇ ਚੱਲਣ ਲੱਗ ਪਈ ਹੈਗੀ।
ਜੀ।
ਅਗਰ ਤੁਹਾਨੂੰ ਟਾਰਗੇਟ ਮਿਲਿਆ 20,000 ਬੂਟੇ ਲਾਉਣ ਦੀ, ਤਾਂ ਜ਼ਰੂਰੀ ਥੋੜ੍ਹੀ ਕਿ ਤੁਸੀਂ ਪੁਰਾਣੇ ਬੂਟਿਆਂ ਨੂੰ ਪੱਟ ਕੇ ਲਾਉਣੇ ਹੈਗੇ।
ਹੂੰ। ਜੀ।
ਪੂਰੀ ਆਪਣਾ ਹੋਰ ਵੀ ਜਗ੍ਹਾ ਤੁਸੀਂ ਉੱਥੇ ਲਾ ਦਿਓ।
ਹੋਰ ਵੀ ਜਗ੍ਹਾ ਹੈਗੀ ਆ। ਹਾਂਜੀ।
ਔਰ ਖਾਲੀ ਬੂਟੇ ਨਾ ਲਾਓ, ਨੰਬਰ ਗੇਮ ਨਾ ਕਰੋ ਕਿ ਫੋਟੋਆਂ ਖਿਚਾ ਲਓ, ਅਖਬਾਰਾਂ 'ਚ ਆ ਜਾਣ।
ਜੀ।
ਤੁਸੀਂ ਬੂਟੇ ਭਾਵੇਂ ਘੱਟ ਲਾਓ, ਉਹਨਾਂ ਨੂੰ ਬਾਲ ਬੱਚਿਆਂ ਦੀ ਤਰ੍ਹਾਂ ਵੱਡਾ ਕਰੋ, ਤਾਂ ਚਾਹੇ ਬੂਟੇ ਦੋ ਲਾਓ ਲੇਕਿਨ ਉਹਨਾਂ ਦੀ ਦੇਖਭਾਲ ਕਰੋ।
ਹੂੰ।
ਹੁਣ ਤੁਹਾਨੂੰ ਇੱਕ ਐਗਜ਼ਾਮਪਲ ਦੇਣਾ, ਸੁਮਿਤ ਭਾਰਦਵਾਜ ਜੀ ਹੈਗੇ ਗ੍ਰੀਨ ਪਲੈਨਟ ਸੁਸਾਇਟੀ ਦੇ ਜ਼ੀਰਕਪੁਰ, ਉਹਨਾਂ ਨੇ ਬਿਲਕੁਲ ਬੰਜਰ ਜ਼ਮੀਨ ਜਿਹੜੀ ਸੀਗੀ ਉਹਨੂੰ ਜੰਗਲ ਵਿੱਚ ਪਰਿਵਰਤਿਤ ਕਰਤਾ 3-4 ਸਾਲਾਂ 'ਚ।
ਜੀ। ਹੂੰ। ਜੀ।
ਅਗਰ ਇੱਛਾ ਸ਼ਕਤੀ ਹੋਏ, ਅਸੀਂ ਸਹੀ ਮੈਨੇਜ ਕਰਨਾ ਚਾਹੀਏ ਤਾਂ ਬਹੁਤ ਕੁਝ ਕਰ ਸਕਦੇ ਹੈਗੇ ਹਾਂ। ਅਤੇ ਹੁਣ ਵੀ ਉਹਨਾਂ ਨੇ ਪ੍ਰੋਗਰਾਮ ਕੀਤਾ ਸੀ ਜਿਹਦੇ 'ਚ ਸਾਡੇ ਆਪਣੇ ਹਲਕੇ ਦੇ MLA ਆਏ ਸੀਗੇ ਰੰਧਾਵਾ ਸਾਹਿਬ, ਉਹਨਾਂ ਨੇ ਬੜੀ ਚੰਗੀ ਗੱਲ ਕਹੀ ਸੀ।
ਜੀ।
ਕਹਿੰਦੇ ਜੋ ਸਿਲਸਿਲਾ ਹੁਣ ਚੱਲਦਾ ਪਿਆ ਨਾ, ਆਉਣ ਵਾਲੇ ਟਾਈਮ ਵਿੱਚ ਤਾਂ ਐਵੇਂ ਹੋਏਗਾ ਕਿ ਬੱਚਾ ਜਦ ਜੰਮੇਗਾ ਨਾਲ ਹੀ ਨਾਲ ਸਾਨੂੰ ਆਕਸੀਜਨ ਦਾ ਸਿਲੰਡਰ ਲੈਣਾ ਪਏਗਾ ਉਹਦੇ ਵਾਸਤੇ, ਕਿਉਂ ਆਕਸੀਜਨ ਤਾਂ ਰਹਿ ਹੀ ਨਹੀਂ ਰਹੀ ਹੈਗੀ।
ਜੀ। ਹੂੰ।
ਹਰ ਘਰ 'ਚ AC ਹੈ, AC temperature ਕਿਉਂ ਵੱਧ ਰਿਹਾ ਹੈਗਾ?
ਹੂੰ।
ਰੁੱਖ ਤਾਂ ਹੈ ਨਹੀਂ ਜਿਹੜਾ ਉਹਦੀ ਗਰਮੀ ਨੂੰ ਆਬਜ਼ਰਵ ਕਰ ਲੈਣਗੇ ਹੈਗੇ।
ਬਿਲਕੁਲ।
ਹਰ ਘਰ ਹੀ 2-2 4-4 AC ਹੈ, ਖੇਤ ਖਤਮ ਹੁੰਦੇ ਜਾ ਰਹੇ ਵੇ, ਕੰਕਰੀਟ ਦੇ ਜੰਗਲ ਬਣੇ ਜਾ ਰਹੇ ਹੈਗੇ ਵੇ, ਅਤੇ ਉਹਨਾਂ 'ਚ ਆਕਸੀਜਨ ਕਿੱਥੋਂ ਆਏਗੀ?
ਜੀ। ਹੂੰ।
ਆਪਾਂ ਆਕਸੀਜਨ 'ਤੇ ਸਾਰੀ ਓਬਜ਼ਰਵ ਕਰ ਰਹੇ ਹੈਗੇ ਹਾਂ ਅਤੇ ਆਉਣ ਵਾਲੀ ਨਸਲਾਂ ਵਾਸਤੇ ਕੀ ਛੱਡ ਕੇ ਜਾ ਰਹੇ ਹਾਂ।
ਜੀ।
ਅਤੇ ਇੱਕ ਇਹ ਮੈਂ ਸੁਝਾਅ ਦੇਣਾ ਚਾਹੁੰਦਾ। ਦੂਜਾ ਹੈਲਮਟ ਤੁਸੀਂ ਦੇਖਿਆ ਹੋਣਾ, ਹੈਲਮਟ ਮੈਂ ਲਾ ਕੇ ਖੜ੍ਹਾ ਵਾਂ, ਬਿਨਾਂ ਹੈਲਮਟ ਤੋਂ ਮੈਂ ਚੱਲਦਾ ਨਹੀਂ ਗਾ।
ਜੀ।
ਔਰ ਕਦੀ ਵੀ ਤੁਸੀਂ ਐਕਸੀਡੈਂਟ ਦਾ ਦੇਖ ਲਓ, ਮੈਕਸੀਮਮ ਰੀਜ਼ਨ ਹੁੰਦਾ ਟੂ ਵੀਲਰ ਜਿਹੜਾ ਹੈਗਾ ਮੋਸਟ ਡੇਂਜਰਸ ਵਹੀਕਲ ਹੈਗਾ।
ਹੂੰ। ਜੀ।
ਬਾਹਰ ਜਿੰਨੀ ਇੱਜ਼ਤ ਮਾਣ ਦਿੱਤਾ ਜਾਂਦਾ ਪੈਦਲ ਯਾਤਰੀ ਨੂੰ ਜਾਂ ਟੂ ਵੀਲਰ ਵਾਲੇ ਨੂੰ ਜਾਂ ਸਾਈਕਲ ਵਾਲੇ ਨੂੰ, ਸਾਡੇ ਇੱਧਰ ਦੇ ਉਹ ਦਿੱਤਾ ਹੀ ਨਹੀਂ ਜਾਂਦਾ।
ਹੈ ਹੀ ਨਹੀਂ।
ਸਾਡੇ ਤੇ ਸੋਚਦੇ ਆ ਆ ਕਿਵੇਂ ਗਏ ਰੋਡ 'ਤੇ।
ਜੀ।
ਅਤੇ ਉਹ ਹੈਲਮਟ ਜ਼ਰੂਰ ਲਾਇਆ ਕਰਨ। ਹੈਲਮਟ ਨਾ ਪੁਲਿਸ ਵਾਸਤੇ ਲਾਉਣ, ਨਾ ਚਲਾਉਣ ਵਾਸਤੇ, ਨਾ ਆਪਣੇ ਵਾਸਤੇ, ਆਪਣੇ ਪਰਿਵਾਰ ਵਾਸਤੇ ਲਾਉਣ, ਕਿਉਂਕਿ ਅਗਰ ਇੱਕ ਜੀਅ ਘਰੋਂ ਚਲਾ ਜਾਂਦਾ, ਉਹਦਾ ਪਰਿਵਾਰ ਦੇ ਉੱਤੇ ਜਿਹੜੀ ਮੁਸੀਬਤ ਦਾ ਬਾਦਲ ਟੁੱਟ ਪੈਂਦਾ, ਉਹਨੂੰ ਕੋਈ ਨਹੀਂ ਸਾਂਭ ਸਕਦਾ ਹੈਗਾ। ਤੇ ਰਿਸਪੌਂਸੀਬਲ ਸਿਟੀਜ਼ਨ ਬਣੀਏ ਆਪਾਂ। ਬਾਹਰ ਜਾ ਕੇ ਜਦ ਰਿਸਪੌਂਸੀਬਲ ਸਿਟੀਜ਼ਨ ਬਣ ਜਾਂਦੇ ਆ, ਤੇ ਇੱਥੇ ਸਾਨੂੰ ਕੀ ਹੋ ਜਾਂਦਾ?
ਜਿਵੇਂ ਹੁਣ ਤੁਸੀਂ ਜੌਬ ਛੱਡਦੇ ਹੋ ਨਾ, ਤੇ ਤੁਹਾਡੇ ਮਨ 'ਚ ਆਉਂਦਾ ਹੈ ਕਿ ਵੀ ਮੈਂ ਸਾਈਕਲ ਚਲਾਉਣਾ ਆ ਤੇ ਵੀ ਮੈਂ ਜੌਬ ਨਹੀਂ ਕਰਨੀ ਹੈ ਨਾ ਹੋਰ, ਤੇ ਫਿਰ ਜਦੋਂ ਪਰਿਵਾਰ ਦੇ ਵਿੱਚ ਦੱਸਦੇ ਹੋ ਕਿ ਵੀ ਮੈਂ ਹੁਣ ਜੌਬ ਨਹੀਂ ਕਰਨੀ, ਤਾਂ ਉਦੋਂ ਕੀ ਰਿਐਕਸ਼ਨ ਸੀਗਾ ਤੇ ਸਭ ਤੋਂ ਵੱਧ ਕਿਸ ਨੇ ਤੁਹਾਨੂੰ ਕੀ ਕੀ ਬੋਲਿਆ ਸੀਗਾ?
ਮੈਮ ਦੇਖੀਏ, ਕੀ ਹੁੰਦਾ ਹੈ, ਸਾਡੀ ਦੱਸਾਂ ਕੀ ਪ੍ਰੋਬਲਮ ਕੀ ਹੈਗੀ ਏ।
ਹੂੰ।
ਅਸੀਂ ਭਗਤ ਸਿੰਘ ਤੇ ਸਾਰੇ ਚਾਹੁੰਦੇ ਆ, ਇਹ ਬਹੁਤ ਪੁਰਾਣੀ ਕਹਾਵਤ ਹੈਗੀ, ਸਾਰਿਆਂ ਨੇ ਸੁਣੀ ਹੈਗੀ।
ਜੀ। ਹੂੰ।
ਭਗਤ ਸਿੰਘ ਤੇ ਸਾਰੇ ਚਾਹੁੰਦੇ ਆ, ਲੇਕਿਨ ਚਾਹੁੰਦੇ ਆ ਗੁਆਂਢੀ ਦੇ ਘਰ ਜੰਮੇ, ਸਾਡੇ ਘਰ ਨਾ ਜੰਮੇ।
ਜੀ।
ਅਗਰ ਸਾਡੇ ਬਜ਼ੁਰਗਾਂ ਨੇ, ਸਾਡੇ ਗੁਰੂਆਂ ਨੇ, ਸਾਡੇ ਜਿਹੜੇ ਲੀਡਰ ਸੀਗੇ, ਉਹਨਾਂ ਨੇ ਵੀ ਆਪਣਾ ਹੀ ਸੋਚਿਆ ਹੁੰਦਾ ਤੇ ਅੱਜ ਅਸੀਂ ਆਜ਼ਾਦੀ ਦਾ ਸਾਹ ਨਹੀਂ ਲੈ ਪਾਉਂਦੇ।
ਹੂੰ। ਹੂੰ। ਜੀ।
ਪਰਿਵਾਰ ਤੇ ਸਾਰੇ ਹੁੰਦੇ ਜੀ। ਦੇਖੋ ਤਾਂ ਇਹਦੇ 'ਚ ਮੈਂ ਆਪਣੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦੀ ਔਰ ਮੈਨੂੰ ਇਸ ਰਾਹ ਪਾਉਣ ਵਾਸਤੇ ਮੈਂ ਆਪਣੇ ਪਿਤਾ ਜੀ, ਜਿਨ੍ਹਾਂ ਦਾ 15 ਜਨਵਰੀ ਨੂੰ ਸਵਰਗਵਾਸ ਹੋਇਆ, ਉਹ ਕਹਿੰਦਾ ਕਿ ਉਹਨਾਂ ਨੇ ਵਿਰਾਸਤ ਦਿੱਤੀ ਹੈਗੀ।
ਹੂੰ। ਜੀ।
ਉਹਨਾਂ ਨੇ 41 ਸਾਲ ਸਾਈਕਲ ਹੀ ਚਲਾਈ ਔਰ ਸਮਾਜ ਸੇਵਾ ਦਾ ਹੀ ਕੰਮ ਦਿੱਤਾ ਹੈ।
ਅੱਛਾ।
ਸੋ ਪੂਰੀ ਜ਼ਿੰਦਗੀ ਸਮਾਜ ਸੇਵਾ ਹੀ ਕਰਦੇ ਰਹੇ, ਲੋਕਾਂ ਦੀ ਪੈਨਸ਼ਨਾਂ ਲਗਾ, ਸਭ ਕੁਝ ਕਰ ਔਰ ਸਾਈਕਲ 'ਤੇ ਹੀ ਕਰਦੇ ਸੀਗੇ।
ਹੂੰ। ਸਾਈਕਲ 'ਤੇ ਹੀ ਕਰਦੇ? ਹੂੰ।
ਅਤੇ ਮੈਂ ਤਾਂ ਕਿਹਾ ਕਰਦਾ ਸੀ, ਡੈਡੀ ਤੁਸੀਂ ਸਾਈਕਲ 'ਤੇ ਘੁੰਮਦੇ ਹੋ ਅਤੇ ਨਾਲ ਦੇ ਤੁਹਾਡੇ ਕਾਰਾਂ 'ਤੇ ਘੁੰਮਦੇ ਹੈਗੇ। ਕਹਿੰਦੇ ਮੈਨੂੰ ਇਸ 'ਤੇ ਮਜ਼ਾ ਆਉਂਦਾ।
ਹੂੰ।
ਹੁਣ ਮੈਨੂੰ ਲੱਗਦਾ ਕਿ ਮੈਨੂੰ ਕੀ ਮਜ਼ਾ, ਉਹਨਾਂ ਨੂੰ ਕੀ ਮਜ਼ਾ ਆਉਂਦਾ ਸੀਗਾ। ਔਰ ਦੇਖੋ, ਤੁਸੀਂ ਜਿਵੇਂ ਪਰਿਵਾਰ ਦਾ ਪੁੱਛਿਆ, ਪਰਿਵਾਰ ਦੇ ਸਹਾਰੇ ਤੋਂ ਬਿਨਾਂ, ਸਪੋਰਟ ਤੋਂ ਬਿਨਾਂ ਤੁਸੀਂ ਕੋਈ ਵੀ ਕੰਮ ਨਹੀਂ ਕਰ ਸਕਦੇ।
ਹੂੰ। ਜੀ।
ਲੇਕਿਨ ਸਮਾਜ ਵਾਸਤੇ ਅਗਰ ਤੁਸੀਂ ਕਰਨਾ ਹੈਗਾ ਤਾਂ ਪਰਿਵਾਰ ਦਾ ਟਾਈਮ 'ਤੇ ਸੈਕਰੀਫਾਈਸ ਕਰਨਾ ਹੀ ਪੈਂਦਾ ਹੈਗਾ।
ਹੂੰ। ਬਿਲਕੁਲ।
ਈਵਨ ਮੇਰੇ ਫਾਦਰ ਸਾਹਿਬ 15 ਜਨਵਰੀ ਨੂੰ ਸਵਰਗਵਾਸ ਹੋਇਆ।
ਹੂੰ।
ਮੈਨੂੰ ਪਤਾ ਹੈਗਾ, ਜਦ ਮੈਨੂੰ ਫੋਨ ਆਇਆ ਤਾਂ ਉਸ ਟਾਈਮ ਮੈਂ 67 ਕਿਲੋਮੀਟਰ ਕੀਤਾ ਸੀਗਾ।
ਹੂੰ।
ਮੈਂ ਖਮਾਣੋ ਜਾ ਰਿਹਾ ਸੀਗਾ, ਮੇਰੇ ਬ੍ਰਦਰ ਹੈਗੇ ਜਿਨ੍ਹਾਂ ਦਾ ਭੂਰੇ ਦਾ ਢਾਬਾ ਹੈਗਾ, ਫਤਿਹਗੜ੍ਹ ਸਾਹਿਬ ਇਹ ਲੁਧਿਆਣਾ ਹੈਗਾ, ਇੱਧਰ ਅਨੰਦਪੁਰ ਸਾਹਿਬ ਜਾਂਦੇ ਸਰਸਾ ਨੰਗਲ ਵੱਲ ਹੈਗਾ, ਅਤੇ ਉਹਨਾਂ ਦਾ ਇਸ ਢਾਬੇ ਦਾ ਉਦਘਾਟਨ ਸੀਗਾ ਅਤੇ ਮੈਨੂੰ ਘਰੋਂ ਬੇਟੇ ਦਾ ਫੋਨ ਆਇਆ ਕਿ ਪਾਪਾ ਨਹੀਂ ਰਹੇ।
ਜੀ। ਹੂੰ। ਹੈਗਾ। ਹੂੰ। ਹੂੰ।
ਅਤੇ ਇੱਕ ਵਾਰ ਤਾਂ ਮਾਂ ਪਿਓ ਹੀ ਸਭ ਕੁਛ ਹੁੰਦੇ ਹੈਗੇ ਜੀ।
ਜੀ।
ਅਤੇ ਮੈਨੂੰ ਲੱਗਿਆ ਦੁਨੀਆ ਖਤਮ ਹੋ ਗਈ, ਕਿਉਂਕਿ 9 ਸਾਲ ਤੋਂ ਅਸੀਂ ਇਕੱਠੇ ਸੋ ਰਹੇ ਸੀਗੇ।
ਹੂੰ।
ਮੇਰੇ ਨਾਲ ਤੋਂ ਜ਼ਿਆਦਾਤਰ ਲੋਕ ਪੁੱਛਦੇ ਸੀਗੇ, ਪਾਪਾ ਤੁਹਾਡੇ ਨਾਲ ਰਹਿੰਦੇ? ਅਤੇ ਮੇਰਾ ਹਮੇਸ਼ਾ ਇਹੋ ਜਵਾਬ ਹੁੰਦਾ ਸੀ, ਨਹੀਂ, ਅਸੀਂ ਪਾਪਾ ਨਾਲ ਰਹਿੰਦੇ ਹਾਂ।
ਹੂੰ।
ਦੋਨਾਂ ਗੱਲਾਂ 'ਚ ਬੜਾ ਫਰਕ ਹੁੰਦਾ ਹੈ।
ਜੀ।
ਅਸੀਂ ਮਾਂ ਪਿਓ ਨੂੰ ਨਹੀਂ ਰੱਖ ਸਕਦੇ, ਉਹ ਸਾਨੂੰ ਇੰਨਾ ਆਸ਼ੀਰਵਾਦ ਦਿੰਦੇ ਕਿ ਸਾਨੂੰ ਆਪਣੇ ਨਾਲ ਰੱਖਦੇ ਹੈਗੇ, ਅਤੇ ਉਹ ਮੇਰਾ ਹੱਥ ਫੜ ਕੇ ਸੋਇਆ ਕਰਦੇ ਸੀ।
ਹੂੰ। ਜੀ।
ਅਤੇ ਮੈਨੂੰ ਪਤਾ ਹੈਗਾ ਕਿ ਮੇਰੇ 'ਤੇ ਦਿਲ 'ਤੇ ਕੀ ਬੀਤੀ।
ਅੱਛਾ।
ਮੇਰੇ ਫਾਦਰ ਸਾਹਿਬ ਨੂੰ 3 ਕੈਂਸਰ ਸੀਗੇ ਔਰ ਮੇਰੀ ਵਾਈਫ ਨੇ ਬੇਟੀ ਤੋਂ ਵੀ ਜ਼ਿਆਦਾ ਔਰ ਮੇਰੇ ਬੱਚਿਆਂ ਨੇ ਉਹਨਾਂ ਦਾ ਧਿਆਨ ਰੱਖਿਆ, ਤਾਂ ਹੀ ਮੈਂ ਰੋਡ 'ਤੇ ਘੁੰਮ ਪਾਇਆ।
ਔਰ ਉਹ ਵੀ ਮੈਨੂੰ ਕਈ ਲੋਕ ਕਹਿੰਦੇ ਸੀ, ਤੂੰ ਵਰਲਡ ਟੂਰ ਕਰ ਲੈ, ਇਹ ਟੂਰ ਕਰ ਲੈ।
ਹੂੰ।
ਮੇਰਾ ਮੰਨਣਾ ਹੈ ਜੀ ਕਿ ਉਹਨਾਂ ਅਚੀਵਮੈਂਟ ਦਾ ਕੋਈ ਫਾਇਦਾ ਨਹੀਂ ਅਗਰ ਅਸੀਂ ਸਮਾਜ ਨੂੰ ਉਹਦਾ ਫਾਇਦਾ ਨਹੀਂ ਪਹੁੰਚਾਉਂਦੇ, ਉਹਦੇ 'ਤੇ ਅਸਰ ਨਹੀਂ ਪਾਉਂਦੇ ਹੈਗੇ।
ਜੀ।
ਔਰ ਮੈਂ ਕਿਹਾ ਕਰਦਾ ਸੀ ਕਿ ਮੇਰੇ ਫਾਦਰ ਸਾਹਿਬ ਘਰ ਵੇਟ ਕਰ ਰਹੇ ਹੁੰਦੇ ਵੇ, ਜਦ ਮੈਂ ਘਰ ਪਹੁੰਚਦਾ ਵਾਂ ਤੇ ਉਹ ਪੁੱਛਦੇ ਕਿ ਅੱਜ ਕਿੱਥੇ ਗਿਆ ਸੀਗਾ, ਪੂਰਾ ਲੇਖਾ ਜੋਖਾ ਲੈਂਦੇ।
ਹੂੰ।
ਤੇ
ਤੇ ਤੁਸੀਂ ਇਹ ਵੀ ਦੱਸਦੇ ਹੋ ਕਿ ਤੁਸੀਂ ਆਪਦੇ ਪਰਿਵਾਰ ਦੇ ਵਿੱਚ ਵੀ ਆਪਣੇ ਬੱਚਿਆਂ ਨੂੰ ਸਾਈਕਲ ਗਿਫਟ ਕੀਤੀ ਸੀਗੀ ਜਦੋਂ ਉਹਨਾਂ ਦਾ ਬਰਥਡੇ ਸੀਗਾ।
ਹਾਂਜੀ, ਦੇਖੋ, ਆਪਾਂ ਜੋ ਦਾਂਗੇ ਬੱਚਿਆਂ ਨੂੰ, ਬੱਚੇ ਉਹੀਓ ਚਲਾਉਣਗੇ ਜੀ।
ਜੀ।
ਅੱਜ ਕੱਲ੍ਹ ਹੋ ਕੀ ਰਿਹਾ, ਪਹਿਲੇ ਅਸੀਂ ਗੱਡੀਆਂ ਨਾਲ ਪੋਲਿਊਟ ਕਰ ਰਹੇ ਹਾਂ ਇਸ ਨੂੰ, ਉਸ ਤੋਂ ਬਾਅਦ ਆਪਾਂ ਬੱਚਿਆਂ ਨੂੰ ਗੱਡੀਆਂ ਗਿਫਟ ਕਰੀ ਦੀ ਹੈ। ਔਰ ਬੱਚਿਆਂ ਦੀ ਜਿਹੜੀ ਏਜ ਹੁੰਦੀ ਹੈ, ਟੀਨ ਏਜ ਹੁੰਦੀ ਹੈ, ਉਸ ਟਾਈਮ ਉਹਨਾਂ ਦਾ ਪੂਰਾ ਐਕਸੀਲੇਟਰ 'ਤੇ ਹੀ ਜ਼ੋਰ ਜਾਂਦਾ ਹੈਗਾ, ਕਿ ਉਹ ਜੋਸ਼ ਹੁੰਦਾ, ਇੰਨਾ ਹੋਸ਼ ਨਹੀਂ ਹੁੰਦਾ ਹੈਗਾ। ਉਹ ਪਿੱਛੇ ਗੱਡੀਆਂ ਪਿੱਛੇ ਲਿਖ ਲੈਂਦੇ ਮੋਮਸ ਗਿਫਟ, ਡੈਡ ਗਿਫਟ।
ਹਾਂ।
ਅਤੇ ਸ਼ੁਰੂਆਤ ਕਿੱਥੇ ਨਾ ਕਿੱਥੇ ਸਾਨੂੰ ਕਰਨੀ ਪਏਗੀ ਅਸੀਂ ਔਰ ਓਬੇਸਿਟੀ ਵੀ ਵੱਧ ਰਹੀ ਹੈਗੀ ਕਿਉਂਕਿ ਬੱਚੇ ਫਿਜ਼ੀਕਲ ਐਕਟਿਵ ਨਹੀਂ ਹੋ ਰਹੇ ਹੈਗੇ।
ਜੀ।
ਅਤੇ ਅਗਰ ਤੁਸੀਂ ਉਹਨਾਂ ਨੂੰ ਚੰਗੀਆਂ ਚੀਜ਼ਾਂ ਗਿਫਟ ਕਰੋਗੇ, ਅਤੇ ਐਸੀ ਕਰਕੇ ਮੈਂ ਆਪਣੇ ਬੇਟੇ, ਬੇਟੀ, ਈਵਨ ਵਾਈਫ ਨੂੰ ਵੀ ਉਹਨਾਂ ਦੇ ਬਰਥਡੇ 'ਤੇ ਸਾਈਕਲ ਹੀ ਗਿਫਟ ਕੀਤੀ।
ਜੀ। ਹੂੰ।
ਜੋ ਤੁਸੀਂ ਉਹਨਾਂ ਨੂੰ ਦੋਗੇ, ਉਹੀ ਉਹ ਚਲਾਉਣਗੇ।
ਜੀ।
ਅਤੇ ਇਸ ਕਰਕੇ ਮੈਂ ਚਾਹੁੰਦਾ ਕਿ ਇਹ ਗੱਡੀਆਂ ਦਾ ਜਿਹੜਾ ਚੱਲਣ ਚੱਲਿਆ ਹੋਇਆ ਬਰਥਡੇ 'ਤੇ ਕਿਸ਼ਤਾਂ 'ਤੇ, ਲੋਨ 'ਤੇ ਚੱਕ ਚੱਕ ਕੇ, ਹਰੇਕ ਬੰਦਾ ਤਾਂ ਇੰਨਾ ਕੈਪੇਬਲ ਨਹੀਂ ਹੁੰਦਾ, ਅਲਟਰਾ ਰਿਚ ਨਹੀਂ ਹੁੰਦਾ।
ਹੂੰ। ਹੂੰ।
ਅਲਟੀਮੇਟਲੀ ਉਹ ਗੱਡੀਆਂ ਲੋਨ ਤੋਂ ਹੀ ਲੈ ਕੇ ਦਿੰਦੇ।
ਬਿਲਕੁਲ।
ਸੜਕਾਂ ਜਿੰਨੀਆਂ ਮਰਜ਼ੀ ਅਸੀਂ ਚੌੜੀਆਂ ਕਰ ਲਈਏ, ਜਦ ਤੱਕ ਗੱਡੀਆਂ 'ਤੇ ਆਪਾਂ ਕੰਟਰੋਲ ਨਹੀਂ ਕਰਦੇ, ਉਹ ਸੜਕਾਂ ਘੱਟ ਹੀ ਪੈਣਗੀਆਂ।
ਜੀ।
ਉਹਨਾਂ ਵਾਸਤੇ ਅਸੀਂ ਪ੍ਰਕਿਰਤੀ ਦਾ ਵਿਨਾਸ਼ ਕਰ ਰਹੇ ਹਾਂ, ਖੇਤਾਂ ਦਾ ਵਿਨਾਸ਼ ਕਰ ਰਹੇ ਹੈਗੇ ਹਾਂ।
ਹੂੰ।
ਅਤੇ ਆਪਾਂ ਰਜਿਸਟ੍ਰੇਸ਼ਨ 'ਤੇ ਕੰਟਰੋਲ ਕਰੀਏ ਔਰ ਜਿੱਥੇ ਤੱਕ ਹੋ ਸਕਦਾ, ਜਿੱਥੇ ਆਪਾਂ ਪੈਦਲ ਜਾ ਸਕਦੇ ਹਾਂ, ਸਾਈਕਲਾਂ 'ਤੇ ਜਾ ਸਕਦੇ ਹਾਂ, ਸਾਡੀ ਹੈਲਥ ਵੀ ਚੰਗੀ ਰਹੇਗੀ ਔਰ ਇਨਵਾਇਰਮੈਂਟ ਵੀ ਚੰਗਾ ਰਹੇਗਾ ਔਰ ਹਰ ਤਰ੍ਹਾਂ ਵਧੀਆ ਹੈਗਾ, ਪੈਸੇ ਵੀ ਸਾਡੇ ਬਚਦੇ ਵੇ।
ਹੂੰ। ਜੀ।
ਮੈਂ ਦੇਖੋ ਜੀ, 3 ਸਾਲ ਤੋਂ ਜ਼ਿਆਦਾ ਹੋ ਗਏ ਸਾਈਕਲ 'ਤੇ ਘੁੰਮਦਿਆਂ ਨੂੰ।
ਬਿਲਕੁਲ। ਹੂੰ।
ਮੇਰਾ ਪਹਿਲੇ ਮੇਰੇ ਕੋਲ ਹੋਂਡਾ ਬਰੀਓ ਹੈਗੀ ਹੁਣ ਵੀ, ਅਤੇ 12 ਤੋਂ 15 ਹਜ਼ਾਰ ਮੇਰਾ ਪੈਟਰੋਲ ਦਾ ਖਰਚਾ ਸੀਗਾ। ਮੈਂ ਸਾਈਕਲ ਦੇ ਪਿੱਛੇ ਲਿਖ ਕੇ ਵੀ ਲਾਇਆ ਹੋਇਆ, ਤੁਸੀਂ ਨੋਟ ਦੇਖ ਲੈਣਾ ਜੀ, ਕਿ ਸਾਈਕਲ ਚਲਾਓ, ਪੈਸੇ ਬਚਾਓ, ਕਿਉਂਕਿ ਸਾਈਕਲ ਜਦ ਤੁਸੀਂ ਚਲਾਉਂਦੇ ਹੋ, ਪੈਸੇ ਬਚਦੇ ਵੇ, ਨਾ ਤੁਹਾਨੂੰ ਟੋਲ ਦੀ ਚਿੰਤਾ ਅਤੇ ਨਾ ਪੈਟਰੋਲ ਦੀ ਚਿੰਤਾ।
ਜੀ। ਹੂੰ। ਜੀ।
ਥੋੜ੍ਹਾ ਜਿਹਾ ਪੈਟਰੋਲ ਵਧਣ ਦੀ ਟੈਨਸ਼ਨ ਹੁੰਦੀ ਹੈਗੀ ਏ, news ਆਉਂਦੀ ਏ, ਸ਼ਾਮੀ ਗੱਡੀਆਂ ਦੀ ਗੱਡੀਆਂ ਲੱਗ ਜਾਂਦੀਆਂ ਲੈਣ 'ਤੇ।
ਹੂੰ। ਜੀ।
ਮੈਂ ਅੱਜ ਤੱਕ ਕਦੀ ਲੈਣ 'ਤੇ ਨਹੀਂ ਜਾ ਕੇ ਲੱਗਿਆ ਕਿ ਮੈਨੂੰ ਲੋੜ ਹੀ ਨਹੀਂ। ਵੈਸੇ ਕਦੀ ਸਾਈਕਲ ਨੂੰ ਘੁਮਾ ਲਈਦਾ ਕਿ ਪੈਟਰੋਲ ਪੰਪ ਐਵੇਂ ਦਾ ਹੁੰਦਾ ਹੈਗਾ।
ਜੀ।
ਅਤੇ ਇਸ ਕਰਕੇ ਔਰ ਵਜਨ ਘਟਾਓ, ਵਜਨ ਵੀ ਤੁਹਾਡਾ ਘਟਦਾ ਹੈਗਾ। ਮੈਂ ਮਿੱਠਾ ਰੱਜ ਕੇ ਖਾਂਦਾ, ਉਹਦੇ ਬਾਵਜੂਦ ਮੇਰਾ 30 ਕਿੱਲੋ ਵਜਨ ਘਟਿਆ ਹੈਗਾ।
ਹੂੰ।
ਸਾਈਕਲ ਚਲਾ ਕੇ ਤੁਹਾਨੂੰ ਕਿਸੇ ਚੀਜ਼ ਦੀ ਚਿੰਤਾ ਕਰਨ ਦੀ ਲੋੜ ਨਹੀਂ ਹੁੰਦੀ। ਮੈਂ ਜਿਵੇਂ ਬਾਡੀ ਬਿਲਡਿੰਗ ਹੀ ਤੁਹਾਨੂੰ ਹਰ ਡਾਈਟ ਕੈਲਕੂਲੇਟਿਡ ਲੈਣੀ ਪੈਂਦੀ ਹੈ, ਪ੍ਰੋਟੀਨ ਕਿੰਨਾ ਲੈਣਾ ਹੈ, ਕਾਰਬੋਹਾਈਡਰੇਟ ਕਿੰਨਾ ਲੈਣਾ ਹੈਗਾ।
ਹੂੰ।
ਉਸ ਤੋਂ ਚੰਗਾ 12 ਸਾਲ ਮੈਂ ਬਾਡੀ ਬਿਲਡਿੰਗ ਕੀਤੀ ਹੈ ਏਅਰ ਫੋਰਸ ਵਿੱਚ, ਉੱਧਰ ਬੜੀ ਟੈਨਸ਼ਨ ਰਹਿੰਦੀ ਸੀ ਕਿ ਆਫ ਸੀਜ਼ਨ ਕੀ ਖਾਣਾ ਹੈ ਅਤੇ ਔਨ ਸੀਜ਼ਨ ਕੀ ਖਾਣਾ।
ਹੂੰ।
ਹੁਣ ਮੈਨੂੰ ਕੋਈ ਟੈਨਸ਼ਨ ਨਹੀਂ ਰਹਿੰਦੀ, ਜੋ ਮਨ ਕਰਦਾ ਉਹ ਖਾਣਾ। ਮੈਨੂੰ ਪਤਾ 10 ਕਿਲੋਮੀਟਰ ਵੱਧ ਚਲਾ ਕੇ ਸਾਰਾ ਖਾਧਾ ਪੀਤਾ ਹਜਮ ਹੋ ਜਾਣਾ ਹੈਗਾ।
ਜੀ।
ਅਤੇ ਇਹੀਓ ਮੈਂ ਸੁਨੇਹਾ ਦੇਣਾ ਚਾਹੁੰਦਾ ਕਿ ਬੀ ਰਿਸਪੋਂਸੀਬਲ ਪਰਸਨ, ਤਾਂ ਤੁਸੀਂ ਦੇਸ਼ ਵਾਸਤੇ ਅਸੈਟਸ ਬਣੋ, ਆਪਣੇ ਪਰਿਵਾਰ ਵਾਸਤੇ ਅਸੈਟਸ ਬਣੋ, ਲਾਇਬਿਲਟੀ ਨਾ ਬਣੋ।
ਜੀ।
ਲਾਇਬਿਲਟੀ ਕੋਈ ਨਹੀਂ ਪਾਲਣਾ ਚਾਹੁੰਦਾ।
ਹੂੰ।
ਲਾਇਬਿਲਟੀ ਜਦ ਅਸੀਂ ਬਣ ਜਾਂਦੇ ਹਾਂ, ਘਰ ਵਾਲੇ ਵੀ ਰੱਬ ਅੱਗੇ ਹੱਥ ਜੋੜਨ ਲੱਗ ਪੈਂਦੇ, ਪਰਮਾਤਮਾ ਜਾਂ ਇਹਨੂੰ ਠੀਕ ਕਰ ਲੈ ਜਾਂ ਚੱਕ ਲੈ।
ਜੀ।
ਤੇ ਤੁਸੀਂ ਉਹ ਚੱਕ ਲੈ ਵਾਲੀ ਗੱਲ ਆਣ ਹੀ ਨਾ ਦਿਓ ਪਰਿਵਾਰ ਦੇ ਮੂੰਹ 'ਤੇ। ਤੇ ਉਸ ਵਾਸਤੇ ਸਾਡੇ ਸਿਹਤ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈਗਾ।
ਤੇ ਕਿੰਨਾ ਕੁ ਪਿਆਰ ਮਿਲਦਾ ਜਦੋਂ ਤੁਸੀਂ ਐਵੇਂ ਸੜਕ 'ਤੇ ਜਾਂਦੇ ਹੋ ਤੇ ਸਾਈਕਲਿੰਗ ਕਰਦੇ ਹੋ, ਤੇ ਕਿੰਨਾ ਕੁ ਲੋਕ ਤੁਹਾਨੂੰ ਰਿਸਪੌਂਸ ਦਿੰਦੇ ਆ?
ਬਹੁਤ ਜੀ ਇੱਜ਼ਤ ਮਾਣ ਮਿਲਦਾ ਹੈਗਾ। ਦੇਖੋ, ਮੈਨੂੰ ਡਿਪਲਾਸਟ ਦੇ ਜਿਹੜੇ ਮਾਲਿਕ ਹੈਗੇ ਅਸ਼ੋਕ ਗੁਪਤਾ ਜੀ, ਉਹਨਾਂ ਨੇ ਵੀ ਇੱਕ, ਉਹ ਵੀ ਬੜੇ ਜ਼ਿੰਮੇਵਾਰ ਇੰਡਸਟਰੀਲਿਸਟ ਹੈਗੇ।
ਜੀ।
ਇੰਡਸਟਰੀਲਿਸਟ ਬਹੁਤ ਹੈਗੇ, ਲੇਕਿਨ ਵੈਸੇ ਜ਼ਿੰਮੇਵਾਰ ਔਰ ਸਮਾਜ ਦੇ ਪ੍ਰਤੀ ਕੰਮ ਕਰਨ ਵਾਲੇ ਬਹੁਤ ਘੱਟ ਹੈਗੇ ਹੈ।
ਹੂੰ।
ਤੇ ਉਹਨਾਂ ਨੇ ਸਿਹਤ ਦਾ ਲੰਗਰ ਲਾਇਆ ਹੋਇਆ, ਹਰ ਸੰਡੇ ਆਪਣਾ ਪ੍ਰੋਗਰਾਮ ਰੱਖਦੇ ਹੈ ਡਿਪਲਾਸ ਵੈਲਨੈਸ ਰਿਟਰੀਟ, ਜਿੱਧਰ ਬਾਡੀ ਮਾਈਂਡ ਐਂਡ ਸੋਲ ਦੇ ਉੱਤੇ ਯੋਗਾ ਔਰ ਡਿਫਰੈਂਟ ਡਿਫਰੈਂਟ ਉਹਨੂੰ ਬੁਲਾਉਂਦੇ ਹੈਗੇ।
ਜੀ।
ਉਹ ਕਈ ਵਾਰ ਓਨਰ ਕਰ ਚੁੱਕੇ ਮੈਨੂੰ, ਰੋਟਰੀ ਕਲੱਬ ਦੇ ਵੀ ਉਹ ਹੈਗੇ ਵੇ, ਕੈਸ਼ੀਅਰ ਹੈਗੇ ਵੇ। ਉਸ ਤੋਂ ਇਲਾਵਾ ਜਦ ਮੈਂ ਪਿੱਛੇ ਇੱਧਰ ਗਿਆ ਸੀਗਾ, ਕੀ ਕਹਿੰਦੇ, ਇਹ ਅਯੋਧਿਆ ਜੀ, ਪਿਛਲੇ ਸਾਲ 5 ਜੂਨ ਨੂੰ, ਤੇ 5 ਜੂਨ ਨੂੰ ਮੈਂ ਅਯੋਧਿਆ ਜੀ ਗਿਆ ਸੀ ਜੀ।
ਜੀ। ਸਾਈਕਲ 'ਤੇ ਗਏ ਸੀ?
14 ਦਿਨ 'ਚ 1868 ਕਿਲੋਮੀਟਰ ਕਰਕੇ ਆਇਆ ਸੀਗਾ।
ਜੀ।
ਤੇ ਮੈਨੂੰ ਜਿਹੜਾ ਆਸ਼ੀਰਵਾਦ ਸਪਾਂਸਰਸ਼ਿਪ ਦੀ ਤਰ੍ਹਾਂ ਦਿੱਤਾ ਸੀਗਾ ਡਿਪਲਾਸ ਦੇ ਮਾਲਿਕ ਅਸ਼ੋਕ ਗੁਪਤਾ ਜੀ ਨੇ, ਭੂਰੇ ਦਾ ਢਾਬਾ ਲਖਵਿੰਦਰ ਜੀ ਨੇ, ਟਾਇਨੋਰ ਕੰਪਨੀ ਉਹਨਾਂ ਦੇ, ਕਿਉਂ ਮੇਰੇ ਕਈ ਵਾਰ ਐਕਸੀਡੈਂਟ ਹੁੰਦੇ ਰਹਿੰਦੇ, ਉਹਨਾਂ ਦਾ ਮੈਂ ਬਹੁਤ ਆਭਾਰੀ ਹਾਂ ਟਾਇਨੋਰ ਵਾਲਿਆਂ ਦੇ, ਉਹਨਾਂ ਦੀ ਬੈਲਟਾਂ ਪਾ ਕੇ ਹੀ ਮੈਂ ਆਪਣੀ ਰਾਈਡ ਕੰਟੀਨਿਊ ਰੱਖਦਾ, ਔਰ ਫਿਟ ਫਾਊਂਡੇਸ਼ਨ ਵਗੈਰਾ ਨੇ।
ਜੀ। ਅੱਛਾ ਜੀ।
ਤੇ ਔਰ ਇੱਕ ਵਾਰ ਮੈਂ ਪਿੱਛੋਂ ਹੁਣ ਯੁੱਧ ਨਸ਼ਿਆਂ ਵਿਰੁੱਧ ਹੁਸ਼ਿਆਰਪੁਰ ਗਿਆ ਸੀ, ਉੱਥੋਂ ਵਾਪਸ ਆ ਰਿਹਾ ਸੀਗਾ, ਛੋਟੀ ਜਿਹੀ ਗੱਲ ਹੈਗੀ, ਤੇ ਦੁਪਹਿਰ ਦਾ ਟਾਈਮ ਸੀਗਾ, ਤੇ ਇੱਕ ਬੱਚਾ ਆਉਂਦਾ, ਮੈਨੂੰ ਸਪਰਾਈਟ 40 ਰੁਪਏ ਦੀ ਫੜਾਉਂਦਾ ਹੈਗਾ।
ਜੀ। ਹੂੰ। ਅੱਛਾ ਜੀ।
ਤੇ ਮੈਂ ਕਿਹਾ, ਬੇਟੇ ਕੀ ਹੋਇਆ?
ਹੂੰ।
ਇਹ ਕਹਿੰਦਾ, ਅੰਕਲ, ਮੈਂ ਕਿਹਾ ਐਡੀ ਗਰਮੀ 'ਚ ਅੰਕਲ ਜਾ ਰਹੇ ਹੈਗੇ ਤੇ ਮੈਂ ਕੀ ਕਰ ਸਕਦਾ, ਚਲੋ ਅੰਕਲ ਨੂੰ ਸਪਰਾਈਟ ਦੇ ਕੇ ਆਉਣਾ।
ਹੂੰ। ਹਾਂ।
ਤੇ ਮਤਲਬ ਇਸ ਸਪਰਾਈਟ ਹੀ ਬੱਚੇ ਦਾ ਪਿਆਰ ਹੈਗਾ। ਇਸ ਤਰ੍ਹਾਂ ਹੀ ਬਹੁਤ ਵਾਰ ਮਿਲਦਾ ਹੈ, ਬੱਚੇ ਕਈ ਕੋਈ ਲੱਸੀ ਲੈ ਕੇ ਆ ਜਾਂਦਾ, ਕੋਈ ਕੁਛ ਲੈ ਕੇ ਆ ਜਾਂਦਾ।
ਹੂੰ। ਜੀ।
ਲੋਕ ਰਾਹ 'ਚ ਬੜਾ ਹੱਲਾਸ਼ੇਰੀ ਦਿੰਦੇ ਹੈਗੇ, ਸਕੂਲਾਂ ਕਾਲਜਾਂ ਵਾਲੇ ਇਨਵਾਈਟ ਕਰਦੇ ਮੈਨੂੰ, ਸੋਪਿੰਗ ਸਕੂਲ ਵਾਲਿਆਂ ਨੇ ਇਨਵਾਈਟ ਕੀਤਾ ਸੀਗਾ, GGSD college ਵਾਲੇ ਕਈ ਵਾਰ ਇਨਵਾਈਟ ਕਰ ਚੁੱਕੇ ਆ ਜੀ, ਚੀਫ ਗੈਸਟ ਬਣਾ ਚੁੱਕੇ ਹੈਗੇ ਵੇਂ, ਲਾਂਡਰਾਂ ਸਕੂਲ, ਬਨੂੜ, ਕਾਲੋ ਮਾਜਰਾ, ਹਾਂਸ ਝਾਂਸਲੀ ਤੇ ਲਾਈਕਵਾਈਜ਼ ਅੰਬਾਲਾ।
ਹੂੰ। ਹੂੰ। ਜੀ। ਹੂੰ।
ਹੁਣ ਲੇਟੈਸਟ ਫਾਦਰ ਇੰਟਰਨੈਸ਼ਨਲ ਸਕੂਲ ਹੈਗਾ ਪੰਜੋਖੜਾ ਸਾਹਿਬ, ਉਹਨਾਂ ਨੇ ਇਨਵਾਈਟ ਕੀਤਾ ਸੀਗਾ।
ਹੂੰ।
ਮੈਂ ਸੋਚਦਾ ਇੱਕ ਸਕੂਲ ਵਿੱਚ ਜਾ ਕੇ ਅਗਰ ਅਸੀਂ ਦੋ ਬੱਚਿਆਂ ਨੂੰ ਵੀ ਸਿਹਤ ਦੇ ਰਾਹ ਪਾ ਦਿੱਤਾ ਤੇ ਸਾਡਾ ਜਾਣਾ ਸਫਲ ਹੋ ਗਿਆ।
ਜੀ।
ਮੇਰੀ ਏਜ 54 ਹੈ ਜੀ, ਮੈਂ ਅੱਜ ਤੱਕ ਚਾਹ ਕੌਫੀ ਵੀ ਨਹੀਂ ਪੀਤੀ।
ਅੱਛਾ ਜੀ।
ਬਾਕੀ ਨਸ਼ਿਆਂ ਤੋਂ ਤਾਂ ਬਹੁਤ ਦੂਰ ਦੀ ਗੱਲ ਹੈਗੀ, ਕਿਉਂਕਿ ਮੈਨੂੰ ਸ਼ੁਰੂ ਤੋਂ ਹੀ ਸੀਗਾ ਕਿ ਹੈਲਦੀ ਰਹਿਣਾ ਹੈਗਾ।
ਹੂੰ। ਹੂੰ।
ਤੇ ਮੇਰਾ ਮੰਨਣਾ ਹੈ ਵੇ, ਅਗਰ ਅਸੀਂ ਬੱਚਿਆਂ ਨੂੰ ਹੈਲਦੀ ਰਹਿਣ ਦੀ ਆਦਤ ਪਾ ਦਈਏ ਤੇ ਨਸ਼ਿਆਂ ਦੀ ਸਮੱਸਿਆ ਆਪਣੇ ਆਪ ਖਤਮ ਹੋਣਾ ਜਾਏਗੀ।
ਜੀ।
ਦੂਜਾ, ਤੁਹਾਡੇ ਮਾਧਿਅਮ ਤੋਂ ਮੈਂ ਸਰਕਾਰ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਠੇਕਿਆਂ ਦੀ ਗਿਣਤੀ ਥੋੜ੍ਹਾ ਘਟਾਈ ਜਾਏ।
ਹੂੰ। ਹੂੰ।
ਮੈਂ ਪਿੰਡਾਂ 'ਚ ਘੁੰਮਦਾ ਜੀ, ਦਵਾਈ ਦੀ ਇੱਕ ਦੁਕਾਨ ਨਹੀਂ ਮਿਲਦੀ, ਠੇਕੇ ਦੋ ਦੋ ਖੋਲ੍ਹੇ ਹੋਏ ਵੇ।
ਜੀ।
ਹਰਿਆਣਾ 'ਚ ਵੀ, punjab ਵਿੱਚ ਵੀ।
ਅੱਛਾ।
ਤੁਸੀਂ ਕਿਸੇ ਵੀ ਹਾਈਵੇ ਤੇ ਚਲੇ ਜਾਓ, ਇੱਕ ਇੱਕ ਦੋ ਦੋ ਕਿਲੋਮੀਟਰ ਤੇ ਵੱਡੇ ਵੱਡੇ ਠੇਕੇ ਨੇ। ਹੁਣ ਚੰਡੀਗੜ੍ਹ 'ਚ ਇੱਕ ਠੇਕਾ ਨਿਲਾਮ ਹੋਇਆ ਜੀ 17 ਕਰੋੜ 'ਚ। ਤੇ ਸਰਕਾਰਾਂ ਤੋਂ ਮੈਂ ਇਹੀਓ ਅਰਜ਼ ਕਰਨਾ ਚਾਹੁੰਦਾ ਐਜ ਏ ਰਿਸਪੌਂਸਿਬਲ ਸਿਟੀਜ਼ਨ ਕਿ ਤੁਸੀਂ ਥੋੜ੍ਹਾ ਜਿਹਾ ਆਪਣਾ ਸਮਾਜ ਵਾਸਤੇ ਦਾਇਤਵ ਤੇ ਸਮਝਦੇ ਹੋ, ਔਰ ਸਾਡੇ ਭਗਵੰਤ ਮਾਨ ਜੀ ਨੇ ਵੀ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਹੈ। ਨਾਇਬ ਸਿੰਘ ਸੈਣੀ ਜੀ ਜਿਹੜੇ ਸਾਡੇ ਸੀਐਮ ਹਰਿਆਣਾ, ਉਹਨਾਂ ਨੇ ਵੀ ਨਸ਼ਾ ਮੁਕਤ ਹਰਿਆਣਾ ਵਾਸਤੇ ਅਭਿਆਨ ਚਲਾਇਆ, ਪਿੱਛੇ ਸਾਈਕਲੋਥੌਨ ਵੀ ਸੀਗੀ। ਲੇਕਿਨ ਉਹਦੇ ਨਾਲ ਨਾਲ ਜ਼ਰੂਰਤ ਹੈਗੀ ਅਸੀਂ ਕਿਉਂਕਿ ਮਾਰਕੀਟਿੰਗ ਦਾ ਇੱਕ ਨਿਯਮ ਹੈਗਾ, ਜੋ ਦਿਖਤਾ ਹੈ ਉਹ ਵਿਕਤਾ ਹੈ।
ਤਾਂ ਹੈ ਜੀ।
ਤੁਸੀਂ ਠੇਕੇ ਦੋ ਦੋ ਚਾਰ ਚਾਰ ਪਿੰਡਾਂ 'ਚ ਖੋਲ੍ਹ ਕੇ ਨਸ਼ਾ ਮੁਕਤ ਨਹੀਂ ਕਰ ਸਕਦੇ ਹੈਗੇ।
ਹੂੰ।
ਜੈਸਾ ਖਾਈਏ ਅੰਨ ਵੈਸਾ ਹੋਏ ਮਨ।
ਜੀ।
ਤੇ ਅਗਰ ਅਸੀਂ ਨਸ਼ਿਆਂ ਤੋਂ ਕਮਾਈ ਕਰਾਂਗੇ ਤੇ ਉਹਦੇ ਬਾਅਦ ਦਾਨ ਪੁੰਨ ਵੀ ਕਰ ਦਈਏ, ਤੇ ਦਾਨ ਪੁੰਨ ਤੇ ਆਇਆ ਤੇ ਕਮਾਈ ਤੇ ਨਸ਼ਿਆਂ ਦੀ ਕੀਤੀ ਹੈਗੀ ਨਾ, ਤੇ ਉਹ ਭਲਾਈ ਦੇ ਕੰਮ ਸਿਰੇ ਚੜ੍ਹਨੇ ਨਹੀਂ ਗੇ।
ਜੀ। ਬਿਲਕੁਲ ਜੀ। ਜੀ।
ਤੇ ਇਹੀਓ ਸੁਨੇਹਾ ਦੇਣਾ ਚਾਹੁੰਦਾ ਜੀ ਤੁਹਾਡੇ ਮਾਧਿਅਮ ਤੋਂ।
ਸੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਬਹੁਤ ਸੋਹਣੀਆਂ ਗੱਲਾਂ ਕੀਤੀਆਂ, ਬਹੁਤ ਸੋਹਣਾ ਜਿਹੜਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ।
Thank you ਜੀ। ਮੈਂ ਬਸ ਇਹੀਓ ਕਹਿਣਾ ਚਾਹੁੰਦਾ, ਇੱਕ ਤੇ ਆਪਣਾ ਸਿਹਤ ਦਾ ਧਿਆਨ ਰੱਖੋ, ਦੂਜਾ ਹੈਲਮਟ ਜ਼ਰੂਰ ਪਾਇਆ ਕਰੋ ਆਪਣੇ ਪਰਿਵਾਰ ਵਾਸਤੇ, ਤੀਜਾ ਐਨਵਾਇਰਮੈਂਟ ਦਾ ਧਿਆਨ ਰੱਖੋ, ਬੂਟੇ ਚਾਹੇ ਦੋ ਲਾਓ, ਉਹਨੂੰ ਬੱਚਿਆਂ ਦੀ ਤਰ੍ਹਾਂ ਵੱਡਾ ਕਰੋ।
ਹੂੰ। ਹੂੰ।
ਸਰਕਾਰਾਂ ਤੋਂ ਇਹੀਓ ਬੇਨਤੀ ਹੈ ਕਿ ਠੇਕਿਆਂ ਦੀ ਗਿਣਤੀ ਘੱਟ ਕਰੋ, ਆਮਦਨੀ ਦੇ ਦੂਜੇ ਜ਼ਰੀਏ ਲੱਭੋ, ਖਾਲੀ
ਜੀ। ਹੂੰ। ਠੀਕ ਹੈ ਜੀ।
ਠੇਕਿਆਂ 'ਤੇ ਨਿਰਭਰ ਨਾ ਰਹੋ ਕਿ 17 17 18 18 ਕਰੋੜ ਦੇ ਠੇਕੇ ਨਿਲਾਮ ਹੋ ਰਹੇ ਹੈ।
ਜੀ।
ਹਰ ਪਿੰਡ 'ਚ ਦਵਾਈ ਦੀ ਦੁਕਾਨ ਇੱਕ ਨਹੀਂ ਮਿਲਦੀ, ਠੇਕੇ ਸਾਨੂੰ ਦੋ ਦੋ ਚਾਰ ਚਾਰ ਮਿਲ ਰਹੇ ਹੈਗੇ ਵਾ।
ਹੂੰ।
ਔਰ ਕਿਸੇ ਵੀ ਹਾਈਵੇ 'ਤੇ ਚਲੇ ਜਾਓ, ਤੁਹਾਨੂੰ ਠੇਕਿਆਂ ਦੀ ਭਰਮਾਰ ਮਿਲਦੀ ਹੈਗੀ।
ਜੀ।
ਤੇ ਬਸ ਤੁਹਾਡੇ ਰਾਹੀਂ ਇਹੀਓ ਸੁਨੇਹਾ ਦੇਣਾ ਚਾਹੁੰਦਾ ਕਿ ਸਰਕਾਰ ਇਹਨਾਂ 'ਤੇ ਥੋੜ੍ਹਾ ਗੌਰ ਫਰਮਾਏ।
ਜੀ। ਸ਼ੁਕਰੀਆ। ਸੋ ਇਹ ਸੀ ਸਾਡੇ ਨਾਲ ਰੂਪੇਸ਼ ਬਾਲੀ, ਜਿਨ੍ਹਾਂ ਨੇ ਦੱਸਿਆ ਕਿ ਕਿਵੇਂ ਸਾਈਕਲ ਤੇ ਉਹਨਾਂ ਨੇ ਆਪਣਾ ਸਫ਼ਰ ਸ਼ੁਰੂ ਕੀਤਾ ਤੇ ਨਾਲ ਹੀ ਹੋਰ ਵੀ ਲੋਕਾਂ ਨੂੰ ਮੈਸੇਜ ਦੇ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ ਸਾਡੀ ਜ਼ਿੰਦਗੀ ਚੱਲ ਰਹੀ ਹੈ ਭੱਜ ਦੌੜ ਵਾਲੀ, ਤੇ ਅਸੀਂ ਸਾਈਕਲ ਤੇ ਆਪਣਾ ਵਧੀਆ ਜਿਹੜਾ ਜੀਵਨ ਬਤੀਤ ਕਰ ਸਕਦੇ ਹਾਂ ਤੇ ਨਾਲ ਹੀ ਜੋ ਜ਼ਿਆਦਾ ਜ਼ਰੂਰਤ ਨਹੀਂ ਆ ਸਾਨੂੰ ਕਿਤੇ ਦੂਰ ਜਾਣ ਦੀ, ਤਾਂ ਅਸੀਂ ਉੱਥੇ ਸਾਈਕਲ ਤੇ ਵੀ ਜਾ ਸਕਦੇ ਹਾਂ ਤੇ ਛੋਟੇ ਮੋਟੇ ਕੰਮ ਅਸੀਂ ਸਾਈਕਲ ਤੇ ਜੇ ਕਰਨੇ ਸ਼ੁਰੂ ਕਰ ਦਈਏ ਤਾਂ ਸਾਡੀ ਸਿਹਤ ਹੋਰ ਵੀ ਵਧੀਆ ਹੋ ਸਕਦੀ ਹੈ। ਸੋ ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਫਿਰ ਹਾਜ਼ਰ ਹੋਵਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ।